ਫੁਲੇਲ ਇਤਾਦਿਕ ਲਗਾ ਕਰਕੇ ਆਪਾਂ ਯਤਨ ਕਰਦੇ ਹਾਂ ਵੀ ਸਾਡੀ ਇਹ ਦੇਹੀ ਸੋਹਣੀ ਲੱਗੇ। ਅੱਜ ਦੇ ਸਮੇਂ ਦੇ ਵਿੱਚ ਜਦੋਂ ਸਾਧ ਸੰਗਤ ਪਰਮੇਸ਼ਰ ਵਾਹਿਗੁਰੂ ਜੀ ਦੇ ਹੁਕਮ ਦੇ ਨਾਲ ਉਹਦੇ ਜਿਹੜੇ ਸੰਦੇਸ਼ੇ ਨੇ, ਜਦੋਂ ਉਹ ਚਿੰਨ੍ਹ ਸਾਡੇ ਤਨ ਤੇ, ਸਾਡੇ ਸਰੀਰ ਤੇ ਪ੍ਰਗਟ ਹੁੰਦੇ ਨੇ, ਉਦਾਹਰਣ ਦੇ ਤੌਰ ਤੇ ਸਿਰ ਪਲਿਆ, ਦਾੜ੍ਹੀ ਪਲੀ, ਮੁੱਛਾਂ ਵੀ ਪਲੀਆਂ, ਤੇ ਆਪਾਂ ਕੀ ਕਰਦੇ ਹਾਂ ਜੀ? ਵਾਲ ਕਾਲੇ ਕਰਨੇ ਸ਼ੁਰੂ ਕਰ ਦਿੰਨੇ ਹਾਂ ਵੀ ਤਾਂ ਜੋ ਹਲੇ ਇਸ ਗੱਲ ਦਾ ਅਭਾਵ ਨਾ ਹੋਵੇ ਵੀ ਅਸੀਂ ਬੁੱਢੇ ਹੋ ਗਏ ਹਾਂ। ਆਪਾਂ ਸਰੀਰ ਨੂੰ ਸਵਾਰਦੇ ਹਾਂ, ਤਨ ਉੱਤੇ ਸੋਹਣੇ ਤੋਂ ਸੋਹਣੇ ਵਸਤਰ ਧਾਰਨ ਕਰਨੇ, ਅਨੇਕਾਂ ਤਰ੍ਹਾਂ ਦੇ ਅਤਲ ਫੁਲੇਲ ਆਪਣੇ ਤਨ ਉੱਤੇ ਲਗਾਉਣੇ। ਹੁਣ ਕਿੰਨੀ ਸਾਂਭ ਸਾਂਭ ਕੇ ਇਨਸਾਨ ਨੇ ਦੇਹੀ ਨੂੰ ਰੱਖਣਾ ਕੀਤਾ ਸੀ, ਤੇ ਆਪਾਂ ਰੱਖਦੇ ਵੀ ਹਾਂ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਬਚਨ ਆਖਦੇ ਨੇ, ਖਿਨ ਮਹਿ ਭਈ ਪਰਾਈ। ਕਹਿੰਦੇ ਇੱਕ ਖਿਨ ਮਾਤਰ ਦਾ ਸਮਾਂ ਲੱਗਿਆ, ਉਹੀ ਦੇਹੀ ਜਿਹਨੂੰ ਇਨਸਾਨ ਸਵਾਰ ਕੇ ਰੱਖਦਾ ਸੀ, ਸ਼ਿੰਗਾਰ ਕੇ ਰੱਖਦਾ ਸੀ, ਖਿਨ ਮਾਤਰ ਸਮੇਂ ਦੇ ਅੰਦਰ ਉਹੀ ਦੇਹੀ ਪਰਾਈ ਹੋ ਗਈ।
ਨਾਮ ਦਾਨ ਇਸਨਾਨ ਨ ਮਨਮੁਖ।
ਗੁਰਦੇਵ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਕਹਿੰਦੇ ਉਹ ਮਨਮੁਖ ਇਨਸਾਨ, ਮਨ ਦੇ ਪਿੱਛੇ ਲੱਗ ਕੇ ਕਰਮ ਕਰਨ ਵਾਲੇ ਇਨਸਾਨ, ਨਾ ਤਾਂ ਤੂੰ ਪਰਮੇਸ਼ਰ ਦਾ ਨਾਮ ਜਪਣਾ ਕੀਤਾ ਔਰ ਨਾ ਧਰਮ ਦੀ ਕਿਰਤ ਕਰਕੇ ਦਾਨ ਕਿਸੇ ਰੂਪ ਦੇ ਵਿੱਚ ਕੋਈ ਦਸਵੰਧ ਕੱਢਿਆ, ਆਪਣੀ ਧਰਮ ਦੀ ਕਿਰਤ ਕਰਕੇ ਕਮਾਈ ਹੋਈ ਦੌਲਤ ਦੇ ਵਿੱਚੋਂ ਕੋਈ ਦਾਨ ਦਿੱਤਾ, ਔਰ ਨਾ ਅੰਮ੍ਰਿਤ ਵੇਲੇ ਉੱਠ ਕਰਕੇ ਇਸ਼ਨਾਨ ਇਤਾਦਿ ਕਰਕੇ ਪਰਮੇਸ਼ਰ ਦੇ ਨਾਮ ਨੂੰ ਆਰਾਧਨਾ ਕੀਤਾ।
ਤਿਤ ਤਨ ਧੂੜ ਧੁਮਾਈ।
ਕਹਿੰਦੇ ਸੰਸਾਰ ਦੇ ਵਿੱਚ ਆ ਕਰਕੇ ਤੂੰ ਨਾਮ ਜਪਣਾ ਨਹੀਂ ਕੀਤਾ, ਭਲੇ ਦਾ ਕੋਈ ਕਰਮ ਨਹੀਂ ਕੀਤਾ, ਕੋਈ ਕਾਰਜ ਨਹੀਂ ਕੀਤਾ। ਤਿਤ ਤਨ, ਉਹੀ ਤਨ, ਉਹੀ ਦੇਹੀ ਜਿਹੜੀ ਮਿਲੀ ਸੀ ਨਾਮ ਜਪਣ ਦੇ ਲਈ, ਧੂੜ ਧੁਮਾਈ। ਜਦੋਂ ਸਾਧ ਸੰਗਤ ਫਿਰ ਸੰਸਾਰ ਦੇ ਵਿੱਚੋਂ ਜਾਣਾ ਪਿਆ, ਉਸੇ ਤਨ ਦੇ ਉੱਤੇ, ਉਸੇ ਦੇਹੀ ਦੇ ਉੱਪਰ ਹੁਣ ਲਾਹਨਤਾਂ ਰੂਪੀ ਧੂੜ ਪਈ ਪੈਂਦੀ ਹੈ। ਲਾਹਨਤਾਂ ਰੂਪੀ ਧੂੜ, ਕਿਉਂਕਿ ਨਾਮ ਜਪਿਆ ਨਹੀਂ, ਪਰਮੇਸ਼ਰ ਵਾਹਿਗੁਰੂ ਜੀ ਦੀ ਭਗਤੀ ਕੀਤੀ ਨਹੀਂ। ਚਾਹੀਦਾ ਤਾਂ ਇਹ ਸੀ ਨਾ ਵੀ ਜਿਵੇਂ ਸੋਢੀ ਸੁਲਤਾਨ ਸਤਿਗੁਰੂ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਸਾਨੂੰ ਸਮਝਾਉਂਦਿਆਂ ਉਪਦੇਸ਼ ਬਖਸ਼ਿਸ਼ ਕਰਦੇ ਨੇ ਬਈ ਕਿਸ ਹੀ ਧੜਾ ਕੀਆ ਮਿੱਤਰ ਸੁਤ ਨਾਲ ਭਾਈ। ਕਹਿੰਦੇ ਕਿਸੇ ਨੇ ਧੜਾ ਬਣਾ ਲਿਆ, ਹਰ ਕੋਈ ਆਪੋ ਆਪਣੇ ਧੜੇ ਦੇ ਵਿੱਚ ਵੀ ਕੋਈ ਕਹਿੰਦਾ ਹੈ।